ਮੈਂ ਇਸ ਟਾਈਮ ਪ੍ਰਭਾਤ ਸਿੰਘ ਵਾਲਾ ਹੀ ਠਾੜ ਖੜਾ, ਜਿਹੜਾ ਕਿ ਬਿਲਕੁਲ ਬਾਰਡਰ ਦੇ ਬਿਲਕੁਲ ਨਾਲ ਪਿੰਡ ਲੱਗਦਾ ਹੈ, ਜਿਹੜਾ ਕਿ ਢਾਣੀ, ਜਿੱਥੇ ਕਿ ਚਾਰ ਐਸੇ ਅਪਾਹਿਜ ਬੱਚੇ ਨੇ ਜੋ ਕਿ ਨਾ ਬੋਲ ਸਕਦੇ ਨਾ ਚੱਲ ਸਕਦੇ ਹਨ ਔਰ ਉਹਨਾਂ ਦੀ ਮਾਂ ਇਸ ਤਰ੍ਹਾਂ ਪਾਲਣ ਪੋਸ਼ਣ ਕਰ ਰਹੀ ਹੈ ਜਿਹਦਾ ਕਿ ਗੁਜ਼ਾਰਾ ਕਰਨਾ ਮੁਸ਼ਕਲ ਹੈ ਔਰ ਮਿਹਨਤ ਮਜ਼ਦੂਰੀ ਕਰਕੇ ਉਹ ਬੱਚਿਆਂ ਨੂੰ ਪਾਲ ਪੋਸ ਰਹੀ ਹੈ। ਸਭ ਤੋਂ ਹੈਰਾਨੀ ਵਾਲੀ ਗੱਲ ਇਹ ਹੈ ਵੀ ਅੱਜ ਤੱਕ ਕਿਸੇ ਵੀ ਸਰਕਾਰਾਂ ਨੇ ਆ ਕੇ ਉਹਨਾਂ ਦਾ ਕੋਈ ਧਿਆਨ ਨਹੀਂ ਕੀਤਾ, ਨਾ ਹੀ ਉਹਨਾਂ ਕੋਈ ਸਹਾਇਤਾ ਕੀਤੀ। ਆਓ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਉਹ ਬੱਚੇ ਕਿਸ ਦਸ਼ਾ 'ਚ ਰਹਿੰਦੇ ਹਨ ਔਰ ਕਿਸ ਤਰ੍ਹਾਂ ਉਹਨਾਂ ਦੀ ਮਾਂ ਪਾਲਣ ਪੋਸ਼ਣ ਕਰਦੀ ਹੈ। ਇਹ ਜਿਹੜੇ ਬੱਚੇ ਨੇ, ਇਹ ਚਾਰ ਬੱਚੇ ਦੇਖ ਰਹੇ ਅਸੀਂ, ਬਿਲਕੁਲ ਅਪਾਹਿਜ ਨੇ, ਬੋਲ ਬੋਲ ਵੀ ਨਹੀਂ ਸਕਦੇ। ਇਹ ਕੀ ਬਚਪਨ ਤੋਂ ਹੀ ਇਸ ਤਰ੍ਹਾਂ ਸੀ? ਕੀ ਵਜ੍ਹਾ ਕੀ ਸੀ?
ਇਹ ਚਾਰ ਬੱਚੇ ਹੀ ਇਸ ਤਰ੍ਹਾਂ ਸੀ, ਦੋ ਲੜਕੀਆਂ, ਦੋ ਲੜਕੇ।
ਜੀ।
ਉਦੋਂ ਦਾਦੀ ਹੈਗੀ ਸੀ।
ਠੀਕ ਹੈ ਜੀ।
ਇਕੱਠਾ ਰਲ ਕੇ ਦੋਵੇਂ ਜਣੀਆਂ ਸੰਭਾਲੀਦਾ ਸੀ।
ਜੀ।
ਉਦੋਂ ਬਾਅਦ ਫਿਰ ਦਾਦੀ ਦੀ ਡੈਥ ਹੋ ਗਈ।
ਹੁਣ ਤੁਸੀਂ ਕਿਸ ਤਰ੍ਹਾਂ ਦਾ ਪਾਲਣ ਪੋਸ਼ਣ ਕਰ ਰਹੇ ਹੋ?
ਹੁਣ ਪਾਲਣ ਪੋਸ਼ਣ ਕੋਈ ਨਹੀਂ, ਦਿਹਾੜੀ ਵੀ ਨਹੀਂ ਗਿਆ ਜਾਂਦਾ।
ਜੀ।
ਤੇ ਮਾੜਾ ਮੋਟਾ ਗੁਜ਼ਾਰਾ ਕਰਕੇ ਤੇ ਇਹਨਾਂ ਨੂੰ ਇੱਕ ਟਾਈਮ ਖਵਾਈਦਾ।
ਅੱਛਾ ਜੀ।
ਇੱਕ ਟਾਈਮ।
ਭੁੱਖੇ ਰਹਿੰਦੇ ਵਿਚਾਰੇ?
ਇਹ ਨਹੀਂ, ਹੁਣ ਕੀ ਕਰੀਏ?
ਨਹੀਂ, ਜਿਸ ਤਰ੍ਹਾਂ ਚਾਰ ਬੱਚੇ ਨੇ, ਤੁਸੀਂ ਕਹਿ ਰਹੇ ਦੋ ਦੋ ਲੜਕੇ ਨੇ, ਦੋ ਲੜਕੀਆਂ ਨੇ।
ਹਾਂਜੀ।
ਤੇ ਜਵਾਨ ਵੀ ਹੋ ਚੁੱਕੇ ਨੇ। ਪਰ ਮਤਲਬ ਤੁਹਾਡੇ ਮਨ 'ਚ ਇੱਕ ਸੁਪਨਾ ਵੀ ਹੋਏਗਾ ਵੀ ਅਸੀਂ ਇਹਨਾਂ ਸ਼ਾਦੀ ਕਰੀਏ, ਮੈਂ ਦਾਦੀ ਬਣਾ।
ਜਵਾਨ ਹੋ ਚੁੱਕੇ ਆ। ਉਹ ਤਾਂ ਦਿਲ ਵਿੱਚ ਰੀਝ ਆਉਂਦੀ ਏ ਵੀ ਮ, ਲੜਕੀਆਂ ਲੜਕੀਆਂ ਵਿਆਹੀਏ, ਜਵਾਈ ਭਾਈ ਆਉਣਗੇ, ਇਹ ਲੜਕੇ ਵਿਆਹੀਏ, ਨੂੰਹ ਆਵੇਗੀ, ਸੋਹ ਆਵੇਗਾ, ਕੰਮ ਕਰੇਗੀ।
ਜੀ। ਜੀ। ਜੀ।
ਤੇ ਹੁਣ ਕੀ ਕਰੀਏ?
ਬੱਚਿਆਂ ਨਾਲ
ਹੁਣ ਦਿਲ ਜਿਹੜਾ ਦਿਲ ਹੋਣਾ ਨਹੀਂ, ਤੇ ਹੁਣ ਕੀ ਕਰੀਏ?
ਯਾਰ, ਬੱਚਿਆਂ ਨੂੰ ਦੇਖ ਕੇ ਤੁਹਾਨੂੰ ਕਿਵੇਂ ਲੱਗਦਾ, ਕਿਸ ਤਰ੍ਹਾਂ ਕਰਦੇ?
ਬੱਚਿਆਂ ਨੂੰ ਸਾਰੀ ਦਿਹਾੜੀ, ਸਰ ਰਾਤ ਵੀ ਉਸ ਤਰ੍ਹਾਂ, ਦਿਨ ਵੀ। ਸਾਰਾ ਦਿਨ ਐਵੇਂ ਨਿਭ ਜਾਂਦੀ ਏ। ਤੇ ਉਹ ਲੜਕੀ ਹੁਣ ਆਪਦੇ ਵਾਸਤੇ ਪਾਸ ਰੱਖੀ।
ਤੇ ਜਿਹੜੇ ਤੁਸੀਂ ਸਵੇਰੇ ਜਿਹੜੇ ਲੈਟਰੀਨ ਵਗੈਰਾ ਕਰਾਉਂਦੇ ਹੋ ਜਾਂ ਸ਼ੌਚ ਵਗੈਰਾ ਜਾਂਦੇ ਹੋ, ਉਹ ਕਿਸ ਤਰ੍ਹਾਂ ਕਰਾਉਂਦੇ ਹੋ ਤੁਸੀਂ?
ਬਹੁਤ ਮੁਸ਼ਕਲ ਨਾਲ। ਉਹ ਇੱਕ ਹੈ ਟੁੱਟੀ ਜੋ ਵੀ ਗਾਂਹ ਰਿੜਦੀ ਨਹੀਂ ਪੂਰਾ ਸਾਈਕਲੀ।
ਜੀ। ਜੀ।
ਤੇ ਉਹ ਵੀ ਇੱਕ ਸਾਨੂੰ ਜ਼ਰੂਰਤ ਹੀ ਚਾਹੀਦੀ ਏ।
ਤੁਸੀਂ ਚਾਹੁੰਦੇ ਕੀ ਹੋ ਵੀ ਜਿਹੜੇ ਬੱਚਿਆਂ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਦੀ ਸਹਾਇਤਾ ਚਾਹੁੰਦੇ ਹੋ ਸਰਕਾਰਾਂ ਕੋਲੋਂ?
ਅਸੀਂ ਸਰਕਾਰਾਂ ਕੋਲ ਕਹਿੰਦੇ, ਸਾਨੂੰ ਤਾਂ ਕੋਈ ਨਾ ਜਾਣੇ ਆਣੇ ਵਾਸਤੇ ਇਹਨਾਂ ਨੂੰ ਕਿਤੇ ਦਵਾਈ ਦਾਰੂ, ਕਿਤੇ ਦਵਾਈ ਦਾਰੂ ਜੋਗਾ ਵੀ ਪੈਸਾ ਕੋਈ ਨਹੀਂ।
ਜੀ।
ਕਿਤੇ ਦਵਾਈ ਦਾਰੂ, ਕਿਤੇ ਕੋਈ ਦੱਸਦਾ ਲਿਜਾਣਾ ਪੈਂਦਾ ਹੈ, ਸਾਨੂੰ ਤਾਂ ਕੋਈ ਮੰਗ ਗੱਡੀ ਗੁੱਡੀ ਚਾਹੀਦੀ।
ਜੀ, ਤੁਹਾਡਾ ਨਾਮ ਕੀ ਹੈ?
ਮ- ਮੇਰਾ ਨਾਂ ਸ਼ਿੰਦੋ।
ਬੱਚੇ ਬੋਲ ਸਕਦੇ? ਬੇਟਾ, ਤੇਰਾ ਕੀ ਨਾਮ ਹੈ? ਮੇਰੇ ਪਿੱਛੇ ਵਿਚਾਰੇ ਚਾਰ, ਦੋ ਭੈਣਾਂ ਨੇ, ਦੋ ਭਰਾ ਨੇ ਔਰ ਬੋਲ ਤੱਕ ਨਹੀਂ ਸਕਦੇ। ਔਰ ਕਿਸ ਤਰ੍ਹਾਂ ਮਾਂ ਦਾ ਹਾਲਾਤ ਹੈ, ਇੱਕ ਟਾਈਮ ਰੋਟੀ ਬੱਚਿਆਂ ਨੂੰ ਖਵਾ ਸਕਦੀ ਹੈ, ਇੱਕ ਟਾਈਮ ਰੋਟੀ ਨਹੀਂ ਖਵਾ ਰਹੇ। ਜਦੋਂ ਕਿ ਭੁੱਖੇ ਬੱਚੇ ਸੌਂਦੇ ਹਨ, ਉਹਨਾਂ ਨੂੰ ਸੌਚ ਵਾਸਤੇ ਵੀ ਲਿਜਾਣਾ ਕਿੰਨਾ ਮੁਸ਼ਕਲ ਹੋ ਰਿਹਾ ਹੈ। ਐਸੀ ਦਸ਼ਾ ਨੂੰ ਦੇਖ ਕੇ ਕਿਸ ਤਰ੍ਹਾਂ ਮਨ ਪਸੀਜਦਾ ਹੈ, ਜਦੋਂ ਕਿ ਅੱਜ ਤੱਕ ਕਿਸੇ ਵੀ ਸਰਕਾਰ ਨੇ ਇਸ ਤਰ੍ਹਾਂ ਵੱਲ ਧਿਆਨ ਨਹੀਂ ਦਿੱਤਾ। ਆਓ ਕੁਝ ਪਿੰਡ ਦੇ ਲੋਕਾਂ ਨਾਲ ਮਿਲਦੇ ਆ, ਜਿਹੜਾ ਕਿ ਆਂਢ ਗੁਆਂਢ ਚ ਰਹਿੰਦੇ ਆ, ਉਹਨਾਂ ਨੂੰ ਜਾਣਦੇ ਆ ਵੀ ਕਿਸ ਤਰ੍ਹਾਂ ਦਾ ਇਹ ਪਾਲਣ ਪੋਸ਼ਣ ਕਰ ਰਹੇ ਹਨ। ਭਰਾ ਜੀ, ਤੁਸੀਂ ਐਸੇ ਪਿੰਡ ਦੇ ਰਹਿਣ ਵਾਲੇ ਹੋ ਤੇ ਇਹ ਜਿਹੜੇ ਬੱਚੇ ਨੇ, ਬੱਚੇ ਇਸ ਤਰ੍ਹਾਂ ਅਪਾਹਿਜ ਨੇ, ਮੈਂ ਕਿਹਾ ਮੰਦ ਬੁੱਧੀ ਵੀ ਨੇ ਔਰ ਬੋਲ ਵੀ ਨਹੀਂ ਸਕਦੇ।
ਹਾਂਜੀ ਹਾਂਜੀ ਸਰ। ਹਾਂਜੀ ਸਰ।
ਇਹ ਕਿਸ ਤਰ੍ਹਾਂ ਗੁਜ਼ਾਰਾ ਕਰ ਰਹੀ ਹੈ ਮਾਤਾ ਜਿਹੜੀ?
ਇਹ ਬਹੁਤ ਔਖਾ ਗੁਜ਼ਾਰਾ ਕਰ ਰਿਹਾ। ਕੋਈ ਵੀ ਸਰਕਾਰ ਬਣਦੀ, ਕੋਈ ਵੀ ਨਹੀਂ ਆਉਂਦੇ ਇੱਥੇ, ਇਹਨਾਂ ਦਾ ਕੋਈ ਨਹੀਂ ਪੁੱਛਣ ਆਉਂਦੇ।
ਜੀ।
ਇਹ ਬਹੁਤ ਔਖੇ ਆ ਜੀ, ਸਾਨੂੰ ਤਾਂ ਪਤਾ ਹੈ ਜੀ, ਬਹੁਤ ਜ਼ਿਆਦਾ ਔਖੇ ਆ ਜੀ।
ਇਹ ਫਿਰ ਕਿਸ ਤਰ੍ਹਾਂ ਗੱਡੀ ਚੱਲਦੀ ਹੈ ਇਹਨਾਂ ਦੀ? ਦੇਖ ਕੇ ਬੜਾ ਮਨ ਖਰਾਬ ਹੁੰਦਾ ਹੈ।
ਇਹਨਾਂ ਦੀ ਪੱਕ ਜਾਵੇ ਤਾਂ ਪੱਕ ਜਾਵੇ, ਨਾ ਪੱਕੇ ਤਾਂ ਨਾ ਪੱਕੇ ਜੀ।
ਮਤਲਬ ਬੱਚੇ ਭੁੱਖੇ ਤੱਕ ਸੌਂਦੇ ਨੇ।
ਹਾਂਜੀ ਬੱ ਹਾਂਜੀ, ਬੱਚਿਆਂ ਨੂੰ ਲਿਜਾਣਾ ਲਿਆਉਣਾ ਬਹੁਤ ਔਖਾ ਜੀ।
ਤੇ ਕਿਸ ਤਰ੍ਹਾਂ ਦੀ ਸਹਾਇਤਾ ਤੁਹਾਡੇ, ਇੱਕ ਤੁਸੀਂ ਪਿੰਡ ਵਾਸੀ ਹੋ, ਪੜੋਸੀ ਹੋ, ਕਿਸ ਤਰ੍ਹਾਂ ਦੀ ਸਹਾਇਤਾ ਉਹਨਾਂ ਨੂੰ ਮਿਲਣੀ ਚਾਹੀਦੀ ਜਿਹਦੇ ਕਾਰਨ ਬੱਚੇ ਕੁਝ ਆਪਣਾ ਆਪ ਕੁਝ ਕਰ ਸਕਣ ਜਾਂ ਕੋਈ ਇਸ ਤਰ੍ਹਾਂ ਦੀ, ਕਿੱਦਾਂ ਦਾ ਤੁਸੀਂ ਸੋਚਦੇ ਹੋ ਵੀ ਕਿਸ ਤਰ੍ਹਾਂ ਸ- ਸਰਕਾਰਾਂ ਸਹਾਇਤਾ ਕਰਨ?
ਅਸੀਂ ਕਹਿੰਦੇ ਪਹਿਲਾਂ ਤਾਂ ਇਹਨਾਂ ਨੂੰ ਇੱਕ ਵੀਲ ਚੇਅਰ ਆਵੇ, ਉਹ ਵੀ ਹੈ ਨਹੀਂ ਜੀ।
ਜੀ। ਜੀ।
ਬੱਚਿਆਂ ਨੂੰ ਚੱਕ ਕੇ ਲਿਜਾਣਾ ਬਹੁਤ ਔਖਾ, ਬਹੁਤ ਭਾਰੇ ਬੱਚੇ ਆ, ਮਾਤਾ ਕੋਲ ਨਹੀਂ ਜਾਂਦੇ ਜੀ।
ਠੀਕ ਹੈ ਜੀ। ਤੇ ਹੋਰ ਕਿਸ ਤਰ੍ਹਾਂ ਦਾ ਸਹਿਯੋਗ ਚਾਹੀਦਾ ਤੁਹਾਨੂੰ?
ਸਾਨੂੰ ਜਿਹੜੀ ਵੀ ਸਰਕਾਰ ਆਵੇ ਇੱਥੇ, ਕੋਈ ਚੀਜ਼ ਮਤਲਬ ਖਾਣੇ ਵਾਸਤੇ ਲੈ ਕੇ ਆਉਣ, ਰਾਸ਼ਨ ਵਾਸਤੇ ਲੈ ਕੇ ਆਉਣ, ਸਾਰਾ ਕੁਝ
ਹੂੰ
ਜੋ ਇਹਨਾਂ ਦਾ ਪਾਲਣ ਪੋਸ਼ਣ ਹੋ ਸਕੇ।
ਜੀ। ਭੈਣ ਜੀ, ਤੁਸੀਂ ਵੀ ਪਿੰਡ ਦੇ ਨਾਲ ਹੀ ਰਹਿੰਦੇ ਹੋ, ਤੁਸੀਂ ਇਹਦੇ ਦਸ਼ਾ ਵੇਖ ਕੇ ਤੁਹਾਡੇ ਮਨ ਨੂੰ ਕਿਸ ਤਰ੍ਹਾਂ ਪਸੀਂਦਾ? ਤੁਸੀਂ ਵੀ ਇੱਕ ਮਾਂ ਹੋ, ਤੁਸੀਂ ਵੀ ਇੱਕ ਚਾਹੁੰਦੇ ਹੋ ਵੀ ਬੱਚੇ ਇਸ ਤਰ੍ਹਾਂ ਦੀ ਕੰਡੀਸ਼ਨ ਦੇਖ ਕੇ ਤੁਹਾਡੇ ਮਨ ਨੂੰ ਕਿੱਦਾਂ ਬੀਤਦਾ ਹੋਏਗਾ। ਹਰ ਇੱਕ ਮਾਂ ਵੀ ਚਾਹੁੰਦੀ ਵੀ ਸਾਰੇ ਬੱਚੇ ਵਿਆਹੇ ਜਾਣ, ਅਸੀਂ ਵੀ ਕੁਝ ਅੱਗੋਂ ਦੇਖ ਸਕੀਏ ਕੁਝ। ਕੀ ਕਹਿਣਾ ਚਾਹੋਗੇ?
ਮਾਂ ਦੇ ਦਿਲ ਵਿੱਚ ਤਾਂ ਬੜੇ ਸ਼ੌਕ ਹੁੰਦੇ ਨੇ, ਪਰ ਰੱਬ ਦੇ ਅੱਗੇ ਕਿਹੜਾ ਦਾ ਜ਼ੋਰ ਹੈ।
ਵਾਕਈ ਦੇਖ ਕੇ ਬੜਾ ਮਨ ਖਰਾਬ ਹੁੰਦਾ ਵੀ ਇਸ ਤਰ੍ਹਾਂ ਦੇ ਸਮਾਜ 'ਚ ਇਸ ਤਰ੍ਹਾਂ ਪਰਿਵਾਰ ਰਹਿ ਰਹੇ ਨੇ, ਜਿਹੜਾ ਕਿ ਵਿਚਾਰਿਆਂ ਦੀ ਮਾਂ ਕਿਸ ਤਰ੍ਹਾਂ ਪਾਲ ਰਹੀ ਹੈ, ਪੋਸ ਰਹੀ ਹੈ ਹੈ ਉਹ ਕਿਸ ਤਰ੍ਹਾਂ ਉਹਨਾਂ ਦੇ ਅਰਮਾਨ ਦਿਲ 'ਚ ਦਿਲ 'ਚ ਰਿਹਾ। ਔਰ ਸਭ ਤੋਂ ਵੱਡੀ ਗੱਲ ਤਾਂ ਤੁਸੀਂ ਇਸ ਤਰ੍ਹਾਂ ਕਹਿ ਰਹੇ ਹੋ ਭਾਈ ਸਾਹਿਬ ਵੀ ਇੱਕ ਇਸ ਟਾਈਮ ਖਾਣਾ ਮਿਲਿਆ ਮਿਲਿਆ ਨਾ ਤੇ ਰੋਟੀ ਭੁੱਖੇ ਵੀ ਸੌਂਦੇ ਨੇ।
ਹੁੰਦਾ ਹੈ ਸਰ, ਇੱਦਾਂ ਹੀ ਹੁੰਦਾ ਹੈ। ਜਦੋਂ ਮਾਂ ਕੋਲ ਆਏ ਕੁਛ ਬਣਾਉਣ ਨੂੰ ਬਣਾ ਲੈਂਦੀ, ਨਹੀਂ ਹੈਗਾ ਤੇ ਕਈ ਵਾਰ ਆਪ ਦੁਖੀ ਹੋਵੇ ਜਾਂ ਕੁਛ ਕੋਈ ਤਕਲੀਫ ਹੋਵੇ, ਨਹੀਂ ਵੀ ਪੱਕਦੀਆਂ, ਉਸ ਵੇਲੇ ਭੁੱਖਾ ਵੀ ਸੌਣਾ ਪੈ ਸਕਦਾ ਹੈ। ਜਦੋਂ ਕਰਨਾ ਹੀ ਆਪ ਸਾਰਾ ਹੈ, ਸਰੀਰ 'ਤੇ ਕੋਈ ਦੁੱਖ ਆ ਹੀ ਜਾਂਦਾ ਹੈ ਤੇ ਕਈ ਵਾਰ ਨਹੀਂ ਵੀ ਕੰਮ ਹੁੰਦੇ, ਕੋਈ ਨਹੀਂ ਰੋਟੀ ਬਣਦੀ, ਨਹੀਂ ਕੋਈ ਭੁੱਖੇ ਸੌਂ ਸਕਦੇ ਨੇ।
ਕਿਸ ਤਰ੍ਹਾਂ ਦੀ ਮਦਦ ਚਾਹੀਦੀ ਇਹਨਾਂ ਨੂੰ, ਇਸ ਪਰਿਵਾਰ ਨੂੰ?
ਮਦਦ ਤਾਂ ਕੋਈ ਸਰਕਾਰ ਆਉਂਦੀ ਏ, ਜਦੋਂ ਵੋਟਾਂ ਲੈਣੀਆਂ ਆਵਣ ਜਾਂ ਕੋਈ ਕੁਛ ਕਰਨਾ ਹੋਵੇ, ਉਦੋਂ ਤਾਂ ਗੱਡੀਆਂ 'ਤੇ ਗੱਡੀਆਂ ਆਈਆਂ ਜਾਂਦੀਆਂ ਹੁੰਦੀਆਂ ਨੇ, ਤੁਹਾਡੇ ਲਈ ਆਹ ਕਰਾਂਗੇ, ਆਹ ਕਰਾਂਗੇ, ਅਤੇ ਜਦੋਂ ਉਹ ਬਣ ਜਾਵਣ ਉਦੋਂ ਬਾਅਦ ਪਤਾ ਹੀ ਨਹੀਂ ਲੈਂਦੇ ਵੀ ਇੱਥੇ ਕੋਈ ਰਹਿੰਦਾ ਵੀ ਕਿ ਨਹੀਂ ਰਹਿੰਦਾ।
ਤੁਸੀਂ ਸੁਣ ਲਿਆ ਹੈ ਵੀ ਕਿਸ ਤਰ੍ਹਾਂ ਦੀ ਦਸ਼ਾ ਹੈ, ਉਹ ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਬੱਚਿਆਂ ਦਾ ਹਾਲ ਹੈ, ਬੋਲ ਤੱਕ ਨਹੀਂ ਸਕਦੇ। ਔਰ ਕੈਸੀ ਮਾਂ ਹੈ, ਉਸ ਬੱਚਿਆਂ ਨੂੰ ਦੇਖ ਕੇ ਰੋਜ਼ ਚੌਵੀ ਘੰਟੇ ਉਹਨਾਂ ਦੇ ਮਨ 'ਚ ਕਿਸ ਤਰ੍ਹਾਂ ਤੜਫ ਹੁੰਦੀ ਹੋਏਗੀ, ਜਿਹੜੇ ਕਿ ਬੱਚੇ ਦੇ ਸਾਹਮਣੇ ਭੁੱਖੇ ਰਹਿੰਦੇ ਹਨ ਔਰ ਪੂਰੀ ਤਰ੍ਹਾਂ ਖਾ ਨਹੀਂ ਸਕਦੇ, ਸੋ ਨਹੀਂ ਸਕਦੇ। ਜਦੋਂ ਕਿ ਸਰਕਾਰਾਂ ਆਉਂਦੀਆਂ ਨੇ ਔਰ ਚਲੀ ਜਾਂਦੀਆਂ ਨੇ, ਵੋਟਾਂ ਟਾਈਮ ਜਿਸ ਤਰ੍ਹਾਂ ਕਹਿ ਰਹੇ ਨੇ ਪਿੰਡ ਵਾਸੀ ਆ ਕੇ ਵਾਅਦੇ ਕਰ ਜਾਂਦੇ, ਅੱਜ ਤੱਕ ਇਹਨਾਂ ਕੋਈ ਸੰਭਾਲਣ ਵਾਲਾ ਕੋਈ ਨਹੀਂ। ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਹੈ ਇਹਨਾਂ ਨੂੰ ਦਸ਼ਾ ਨੂੰ ਵੇਖ ਕੇ ਵਾਸਤਵ ਚ ਇਹਨਾਂ ਸੁ- ਸੁਧਾਰ ਕਰਨ, ਇਲਾਜ ਕਰਵਾਉਣ, ਤਾਂ ਕਿ ਇਹ ਪਰਿਵਾਰ ਬੱਚੇ ਦੋ ਟਾਈਮ ਦੀ ਰੋਟੀ ਖਾ ਕੇ ਸੋ ਸਕਣ ਔਰ ਚੰਗੀ ਤਰ੍ਹਾਂ ਆਪਣਾ ਜੀਵਨ ਬਤੀਤ ਕਰ ਸਕਣ। ਕੈਮਰਾਮੈਨ ਗੁਰਪ੍ਰੀਤ ਦੇ ਨਾਲ ਸੁਰਿੰਦਰ ਗੋਇਲ, Punjab Tak, ਪਿੰਡ ਪ੍ਰਭਾਤ ਸਿੰਘ ਵਾਲਾ।